ਅੱਜ ਇੱਕੀਵੀਂ ਸਦੀ ਦੇ ਪਹਿਲੇ ਪੜਾਅ ਅਤੇ ਵਿਗਿਆਨ ਦੇ ਯੁੱਗ ਵਿੱਚ ਮਨੁੱਖ ਬਹੁਤ ਸਾਰੇ ਸਰੀਰਕ ਸੁੱਖਾਂ ਦਾ ਆਨੰਦ ਮਾਣ ਰਿਹਾ, ਪਰ ਇਹ ਮਨੁੱਖ ਅੰਦਰੂਨੀ ਅਨੁਭਵ ਆਨੰਦ ਪ੍ਰਾਪਤ ਕਰਨ ਦੇ ਯੋਗ ਨਹੀਂ ਹੋ ਰਿਹਾ, ਜਿਸ ਦਾ ਅਨੁਭਵ ਆਤਮਾ ਪ੍ਰਾਪਤ ਕਰਨਾ ਚਾਹੁੰਦੀ ਹੈ। ਅਸਲ ਦੇ ਵਿੱਚ ਉਸ ਦੇ ਜੀਵਨ ਵਿੱਚ ਇੱਕ ਨਵੀਂ ਰੂਹ, ਉਤਸੁਕਤਾ, ਤਾਜ਼ਗੀ, ਜੋਸ਼, ਉਤਸ਼ਾਹ ਤੇ ਅਥਾਹ ਖੁਸ਼ੀਆਂ ਫੈਲਾਉਣ ਦੇ ਲਈ ਮਨੁੱਖ ਨੇ ਤਿਉਹਾਰਾਂ ਦੀ ਸ਼ੁਰੂਆਤ ਕਰ ਲਈ ਹੈ। ਫਿਰ ਦੇਸ਼ ਦੇ ਵਿੱਚ ਸ਼ਰਧਾ, ਪਿਆਰ ਅਤੇ ਸਦਭਾਵਨਾ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪਹਾੜਾਂ ਦੀਆਂ ਉੱਚੀਆਂ ਚੋਟੀਆਂ ਤੋਂ ਲੈ ਕੇ ਸਮੁੰਦਰ ਤੱਕ ਸ਼ਾਇਦ ਹੀ ਕੋਈ ਅਜਿਹਾ ਸਥਾਨ ਹੋਵੇਗਾ ਜਿੱਥੇ ਭਗਵਾਨ ਸ਼ਿਵ ਦੀ ਮੂਰਤੀ ਸਥਾਪਿਤ ਨਾ ਕੀਤੀ ਗਈ ਹੋਵੇ। ਸ਼ਾਇਦ ਹੀ ਕੋਈ ਅਜਿਹਾ ਗ੍ਰੰਥ ਹੋਵੇਗਾ ਜਿਸ ਵਿੱਚ ਭਗਵਾਨ ਸ਼ਿਵ ਦੀ ਮਹਿਮਾ ਨਾ ਕੀਤੀ ਗਈ ਹੋਵੇ। ਸ਼ਿਵਰਾਤਰੀ ਦੀ ਮਹਿਮਾ ਉਸ ਸਮੇਂ ਤੋਂ ਹੈ ਜਦੋਂ ਸੰਸਾਰ ਅਗਿਆਨਤਾ ਦੇ ਹਨੇਰੇ ਵਿੱਚ ਘਿਰਿਆ ਹੋਇਆ ਸੀ। ਉਸ ਸਮੇਂ ਬ੍ਰਹਮ ਲੋਕ ਦੇ ਵਿੱਚੋਂ ਇੱਕ ਅਮਰ ਜੋਤੀ ਉਤਰੀ ਸੀ, ਜਿਸ ਦੇ ਪ੍ਰਕਾਸ਼ ਨੇ ਸਾਰੇ ਸੰਸਾਰ ਨੂੰ ਪ੍ਰਕਾਸ਼ਮਾਨ ਕਰ ਦਿੱਤਾ ਸੀ। ਉਸ ਪ੍ਰਕਾਸ਼ ਦਾ ਨਾਂ ਹੀ ਸ਼ਿਵ ਸੀ। ਭਾਰਤ ਵਿੱਚ ਹਿੰਦੂ ਧਰਮ ਦੇ ਲੋਕ ਹੀ ਨਹੀਂ, ਸਾਰੇ ਧਰਮ ਭਗਵਾਨ ਸ਼ਿਵ ਨੂੰ ਬਹੁਤ ਸਤਿਕਾਰ ਦਿੰਦੇ ਨੇ, ਬਲਕਿ ਭਾਰਤ ਤੋਂ ਬਾਹਰਲੇ ਲੋਕ ਜੋ ਹੋਰ ਧਰਮਾਂ ਨੂੰ ਮੰਨਦੇ ਨੇ, ਉਹ ਵੀ ਸ਼ਿਵ ਨੂੰ ਬਹੁਤ ਸਤਿਕਾਰ ਦਿੰਦੇ ਰਹੇ ਨੇ। ਮਿਸਰ ਦੇ ਵਿੱਚ ਉਸਰਿਸ ਦੀ ਪੂਜਾ ਕੀਤੀ ਜਾਂਦੀ ਹੈ। ਸ਼ਿਵ ਨੂੰ ਸਿਆਨ ਨਾਮ ਦੇ ਨਾਲ ਵੀ ਪੂਜਿਆ ਜਾਂਦਾ ਹੈ, ਜਦੋਂ ਕਿ Syria, Greece, Spain, Germany, America, Mexico, Sumatra ਅਤੇ ਜਾਵਾ ਟਾਪੂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਭਗਵਾਨ ਸ਼ਿਵ ਦੀਆਂ ਯਾਦਗਾਰਾਂ ਦੇਖਣ ਨੂੰ ਮਿਲਦੀਆਂ ਨੇ। ਸਕਾਟਲੈਂਡ ਦੇ ਮਸ਼ਹੂਰ ਸ਼ਹਿਰ Glasgow, Turkestan, Tashkent, West Indies, Guam, Sri Lanka, Siam, ਮਹੀਸ ਆਦਿ ਦੇ ਵਿੱਚ ਵੀ ਸ਼ਿਵਲਿੰਗ ਦੀ ਪੂਜਾ ਕਰਦੇ ਨੇ। ਨੇਪਾਲ ਦੇ ਵਿੱਚ ਵੀ ਇਸ ਨੂੰ ਪਸ਼ੂਪਤੀ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸ਼ਿਵ ਦਾ ਅਰਥ ਹੈ ਕਲਿਆਣਕਾਰੀ। ਉਸ ਸ਼ਿਵ ਦੀ ਯਾਦਗਾਰ ਵਜੋਂ ਸ਼ਿਵਰਾਤਰੀ ਦਾ ਤਿਉਹਾਰ ਫੱਗਣ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਚੌਦਸ ਨੂੰ ਮਨਾਇਆ ਜਾਂਦਾ ਹੈ। ਫੱਗਣ ਮਹੀਨਾ ਸਾਲ ਦੇ ਅੰਤ ਦਾ ਸੂਚਕ ਹੈ। ਪਰਮਾਤਮਾ ਨਿਰਾਕਾਰ ਤੇ ਜੂਨੀ ਦੇ ਗੇੜ ਵਿੱਚ ਨਹੀਂ ਆਉਂਦਾ। ਉਸ ਦਾ ਰੂਪ ਬ੍ਰਹਮ ਪ੍ਰਕਾਸ਼ ਦਾ ਬਿੰਦੂ ਹੈ। ਇਸ ਲਈ ਉਸ ਦੀ ਮੂਰਤੀ ਨੂੰ ਜੋਤਰਿਲਿੰਗ ਜਾਂ ਸ਼ਿਵਲਿੰਗ ਕਿਹਾ ਜਾਂਦਾ ਹੈ। ਇਹੀ ਕਾਰਨ ਹੈ ਕਿ ਭਾਰਤ ਦੇ ਬਾਰਾਂ ਮੁੱਖ ਸ਼ਿਵ ਮੰਦਰਾਂ ਨੂੰ ਜੋਤਰਿਲਿੰਗਮ ਮਠ ਵੀ ਕਿਹਾ ਜਾਂਦਾ ਹੈ। mahashivratri ਦਾ ਦਿਨ ਭੋਲੇਨਾਥ ਦੀ ਪੂਜਾ ਲਈ ਸਭ ਤੋਂ ਉੱਤਮ ਤੇ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਸ਼ਿਵ ਭਗਤ ਇਸ ਦਿਨ ਦੀ ਬੇਸਬਰੀ ਨਾਲ ਉਡੀਕ ਕਰਦੇ ਨੇ। mahashivratri ਦਾ ਸ਼ਾਬਦਿਕ ਅਰਥ ਹੈ ਸ਼ਿਵ ਦੀ ਮਹਾਨ ਜ਼ਾਤ। ਇਸ ਦਿਨ ਵੱਡੀ ਗਿਣਤੀ ਵਿੱਚ ਲੋਕ ਭੋਲੇਨਾਥ ਦਾ ਵਰਤ ਰੱਖਦੇ ਨੇ ਤੇ ਉਹਨਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਭਾਰਤੀ ਮਿੱਥ ਦੇ ਅਨੁਸਾਰ ਇਸ ਦਿਨ ਸ਼ਿਵ ਜੀ ਦਾ ਪਾਰਵਤੀ ਨਾਲ ਵਿਆਹ ਹੋਇਆ ਸੀ। ਇਸ ਤਿਉਹਾਰ ਹਰ ਸਾਲ ਉਹਨਾਂ ਦੇ ਦਿਵਿਆ ਮਿਲਨ ਦਾ ਜਸ਼ਨ ਮਨਾਉਣ ਲਈ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ੰਕਰ ਇਸ ਦਿਨ ਸਭ ਸ਼ਿਵਲਿੰਗਾਂ ਦੇ ਵਿੱਚ ਪ੍ਰਵੇਸ਼ ਕਰਦੇ ਨੇ ਤੇ ਇਸ ਦਿਨ ਹਰ ਥਾਂ ਉੱਤੇ ਸ਼ਿਵ ਮੰਦਰਾਂ ਦੇ ਵਿੱਚ ਭਗਵਾਨ ਸ਼ਿਵ ਦੀ ਪੂਜਾ ਕੀਤੀ ਜਾਂਦੀ ਹੈ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਿਹੜਾ ਪ੍ਰਾਣੀ ਇਸ ਸ਼ਿਵਰਾਤਰੀ ਨੂੰ ਨਿਰਜਲ ਰਹਿ ਕੇ ਵਰਤ ਕਰਦਾ ਹੈ, ਸ਼ਿਵ ਦੀ ਪੂਜਾ ਕਰਦਾ ਹੈ, ਰਾਤ ਭਰ ਜਗਰਾਤਾ ਕਰਕੇ ਸਤਸੰਗ ਅਤੇ ਕੀਰਤਨ ਕਰਦਾ ਹੈ, ਉਸ ਨੂੰ ਸ਼ਿਵਲੋਕ ਦੀ ਪ੍ਰਾਪਤੀ ਹੁੰਦੀ ਹੈ।
ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਆਪਣੇ ਭਗਤਾਂ ਤੋਂ ਬਹੁਤ ਜਲਦੀ ਖੁਸ਼ ਹੋ ਜਾਂਦੇ ਨੇ। ਭਗਵਾਨ ਸ਼ਿਵ ਆਪਣੇ ਭਗਤਾਂ ਤੇ ਦੁੱਖ ਦੂਰ ਕਰਦੇ ਨੇ ਤੇ ਅਧਿਕ ਮਾਸ ਦੇ ਵਿੱਚ ਜਦੋਂ ਭਗਵਾਨ ਵਿਸ਼ਨੂੰ ਪਤਾਲ ਲੋਕ ਆਰਾਮ ਕਰਨ ਲਈ ਜਾਂਦੇ ਨੇ ਤਾਂ ਉਸ ਸਮੇਂ ਧਰਤੀ ਦੀ ਜ਼ਿੰਮੇਵਾਰੀ ਮਾਤਾ ਪਾਰਵਤੀ ਦੇ ਹੱਥਾਂ ਵਿੱਚ ਹੁੰਦੀ ਹੈ। ਤੇ ਇਹ ਮੰਨਿਆ ਜਾਂਦਾ ਹੈ ਕਿ ਅਧਿਕ ਮਾਸ ਮਹੀਨੇ ਦੇ ਵਿੱਚ ਮਹਾਨ ਭਗਵਾਨ ਸ਼ਿਵ ਪਾਰਵਤੀ ਦੇਵੀ ਨਾਲ ਧਰਤੀ ਦਾ ਦੌਰਾ ਕਰਦੇ ਨੇ ਤੇ ਆਪਣੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਨੇ। mahashivratri ਦੇ ਭਗਵਾਨ ਸ਼ਿਵ ਨੂੰ ਖੁਸ਼ ਕਰਨ ਲਈ ਵਿਸ਼ੇਸ਼ ਕਿਸਮ ਦੀਆਂ ਚੀਜ਼ਾਂ ਭੇਟ ਕੀਤੀਆਂ ਜਾਂਦੀਆਂ ਨੇ ਤੇ ਇਹਨਾਂ ਵਿੱਚੋਂ ਬੇਲ ਪੱਤਰਾ ਮੁੱਖ ਤੌਰ ਤੇ ਸ਼ਾਮਲ ਹੈ ਤੇ ਜਿਸ ਨੂੰ ਬੇਲ ਪੱਤਰੇ ਬਿਲਵ ਪੱਤਰਾ ਵੀ ਕਿਹਾ ਜਾਂਦਾ ਹੈ। mahashivratri ਤੇ ਭਗਵਾਨ ਸ਼ਿਵ ਦੀ ਪੂਜਾ ਜਿਹੜੀ ਹੈ ਬਿਲ ਪੱਤਰ ਦੇ ਬਗੈਰ ਅਧੂਰੀ ਮੰਨੀ ਜਾਂਦੀ ਹੈ। ਅੱਜ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ mahashivratri ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਪਟਿਆਲਾ ਦੇ ਵਿੱਚ ਇਸ ਨੂੰ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਦੇ ਤਹਿਤ ਸ਼ਹਿਰ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਾਹੋ ਜਲਾਲ ਦੇ ਨਾਲ ਕੱਢੀ ਗਈ। ਅਲੱਗ-ਅਲੱਗ ਢੰਗ ਦੀਆਂ ਝਾਕੀਆਂ ਬਣਾ ਕੇ ਇਸ ਸ਼ੋਭਾ ਯਾਤਰਾ ਵਿੱਚ ਸੰਗਤ ਦੁਆਰਾ ਭਾਗ ਲਿਆ ਗਿਆ ਤੇ ਉੱਥੇ ਹੀ ਅੱਜ ਸ਼ਿਵ ਮੰਦਰਾਂ ਦੇ ਵਿੱਚ ਸੰਗਤਾਂ ਨੇ ਆਪਣੀ ਸ਼ਰਧਾ ਨਾਲ ਭਗਵਾਨ ਦੇ ਜੋਤੀ ਰੂਪ ਲਿੰਗ ਯਾਨੀ ਕਿ ਸ਼ਿਵਲਿੰਗ ਦੀ ਪੂਜਾ ਅਰਚਨਾ ਕੀਤੀ ਹੈ ਤੇ ਸੰਗਤਾਂ ਦੇ ਵੱਧ ਚੜ੍ਹ ਕੇ ਤੇ ਭਾਈਚਾਰੇ ਦੀ ਸਾਂਝ ਦਾ ਸਬੂਤ ਦਿੰਦੇ ਹੋਏ ਇਸ ਸ਼ੋਭਾ ਯਾਤਰਾ ਵਿੱਚ ਭਾਗ ਲਿਆ ਤੇ ਸ਼ਿਵ ਗਾਇਨ ਵੀ ਕੀਤਾ। ਦੇਖਦੇ ਹਾਂ ਇਸ ਮਹਾਨ ਪੁਰਬ ਦੀਆਂ ਤੇ ਮਹਾਨ ਸ਼ੋਭਾ ਯਾਤਰਾ ਦੀਆਂ ਸ਼ਰਧਾ ਭਾਵਨਾ ਨਾਲ ਲਬਰੇਜ਼ ਮਹਾਨ ਝਲਕਾਂ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਤੁਸੀਂ ਵੇਖ ਰਹੇ ਹੋ Sanjhi Soch ਟੀਵੀ ਤੇ ਅੱਜ ਅਸੀਂ ਸ਼ਿਵਰਾਤਰੀ ਦਾ ਮਹਾਪੁਰਬ ਦਿਨ ਹੈ ਤੇ ਬਹੁਤ ਵੱਡਾ ਦਿਨ ਜਿਹੜਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਨੂੰ ਮਨਾਇਆ ਜਾਂਦਾ। ਤੇ mahashivratri ਉਹ ਦਿਨ ਹੈ ਜਿਸ ਦਿਨ ਪੂਰੇ ਜੇ ਗਲੀਏ ਇਸ ਗੱਲ ਕਰੀਏ ਤਾਂ ਸਨਾਤਨ ਧਰਮ ਦੀ ਜੇ ਪੂਰਾ ਹਿੰਦੂ ਸਮਾਜ ਜਿਹੜਾ ਇਸ ਦਿਨ ਦੀ ਉਡੀਕ ਕਰਦਾ ਤੇ ਜਿਸ ਦਿਨ ਭੋਲੇ ਸ਼ੰਕਰ ਦੇ ਨਾਮ ਨਾਲ ਇਹ ਦਿਨ ਮਨਾਇਆ ਜਾਂਦਾ mahashivratri. ਤੇ ਉਸ ਦਿਨ ਦੇ ਵਿੱਚ ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਵਿੱਚ ਭੂਤਨਾਥ ਮੰਦਿਰ ਦੇ ਵਿੱਚ, ਜਿਹੜਾ ਕਿ ਬਹੁਤ ਪਟਿਆਲੇ ਦੇ ਪੰਜ ਪ੍ਰਾਚੀਨ ਸ਼ਿਵ ਮੰਦਿਰਾਂ ਦੇ ਵਿੱਚੋਂ ਇੱਕ ਹੈ। ਤੇ ਉਸ ਜਗ੍ਹਾ ਦੇ ਉੱਤੇ ਅੱਜ ਖੜ੍ਹ ਕੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਤੁਹਾਨੂੰ ਦ੍ਰਿਸ਼ ਵੀ ਦਿਖਾਵਾਂਗੇ, ਨਾਲ ਨਾਲ ਜਾਣਾਂਗੇ ਲੋਕਾਂ ਦੇ ਇਸ ਮੇਲੇ ਬਾਰੇ ਤੇ ਇਸ ਅੱਜ ਦੇ ਦਿਨ ਦੀ ਸ਼ਰਧਾ ਦੇ ਪ੍ਰਤੀ ਕਿ ਆਖਰ ਜਿਹੜੀ ਇਹ ਪੂਰੀ ਸ਼ਰਧਾ ਉਹ ਕਿਸ ਹਿਸਾਬ ਦੇ ਨਾਲ ਉਹਨਾਂ ਦੀ ਸ਼ਰਧਾ ਜੁੜੀ ਹੋਈ ਹੈ ਤੇ ਆਖਰ ਇਹ ਦਿਨ ਪੁਰਬ ਕਿਉਂ ਮਨਾਇਆ ਜਾਂਦਾ, ਉਹ ਚੀਜ਼ਾਂ ਵੀ ਤੁਹਾਡੇ ਨਾਲ ਸਾਰੇ ਤੁਹਾਡੇ ਸਾਂਝੀਆਂ ਕਰਾਂਗੇ। ਜੁੜੇ ਰਹੋ Sanjhi Soch ਟੀਵੀ ਦੇ ਨਾਲ। ਆਓ ਫਿਰ ਚੱਲਦੇ ਹਾਂ, ਮੇਲਾ ਦਿਖਾਉਂਦੇ ਹਾਂ ਤੇ ਨਾਲ ਨਾਲ ਮੇਲੇ ਦੇ ਦ੍ਰਿਸ਼ ਵੀ ਦੇਖਾਂਗੇ ਤੇ ਕਿੰਨੀ ਭੀੜ ਹੈ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਪੂਰਾ ਇੱਕ ਤੋਂ ਇੱਕ ਤਿਲ ਸਿੱਟਣ ਜੋਗੀ ਵੀ ਜਗ੍ਹਾ ਇਸ ਥਾਂ ਦੇ ਉੱਤੇ ਨਹੀਂ ਹੈ, ਇੰਨੀ ਭੀੜ ਅੱਜ ਇਸ ਮੇਲੇ ਦੇ ਵਿੱਚ ਖੜੀ ਹੈ। ਪਟਿਆਲੇ ਦਾ ਬਹੁਤ ਮਸ਼ਹੂਰ ਮੰਦਿਰ ਹੈ ਭੂਤਨਾਥ ਮੰਦਿਰ, ਜਿੱਥੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਪਰਾ ਪ੍ਰਾਚੀਨ ਜਿਹੜੇ ਪਟਿਆਲੇ ਵਿੱਚ ਪੰਜ ਸ਼ਿਵ ਮੰਦਿਰ ਨੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਇਹ ਮੰਦਿਰ ਹੈ। ਤਾਂ ਉਸ ਮੰਦਿਰ ਵਿੱਚ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ। ਆਓ ਫਿਰ ਤਸਵੀਰਾਂ ਦੇਖਦੇ ਹਾਂ, ਨਾਲ ਨਾਲ ਮੱਥਾ ਟੇਕਾਂਗੇ। ਲਓ ਜੀ, ਹੁਣ ਅਸੀਂ ਜਿਹੜੀ ਇਹ ਗੱਲਬਾਤ ਕਰਾਂਗੇ ਇਸ ਭੂਤਨਾਥ ਮੰਦਿਰ ਦੇ ਜਿਹੜੇ ਮੁਖੀ ਨੇ ਵਜਿੰਦਰ ਖੰਨਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਦੇ ਹਾਂ ਅੱਜ ਸ਼ਿਵਰਾਤਰੀ ਦਾ ਜਿਹੜਾ ਪੁਰਬ ਹੈ ਉਹ ਇੰਨੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਤੇ ਆਖਰ ਜਿਹੜਾ ਇਹ ਤਿਉਹਾਰ ਹੈ ਤੁਹਾਡੇ ਦਰਸ਼ਕਾਂ ਨਾਲ ਵੀ ਸਾਂਝਾ ਕਰਾਂਗੇ ਆਖਰ ਇਹ ਤਿਉਹਾਰ ਕਿਉਂ ਮਨਾਇਆ ਜਾਂਦਾ। ਇਹਦੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਆਇਆਂ ਨੂੰ।
ਹਰ ਹਰ ਮਹਾਦੇਵ। ਸ਼ਿਵਰਾਤਰੀ ਦਾ ਮਹਾਪਰਵ ਅਸੀਂ ਇੱਥੇ ਹਰ ਸਾਲ ਇੱਥੇ ਮਨਾਉਂਦੇ ਹਾਂ।
ਪਿਛਲੇ ਪੰਜ ਸਾਲ ਤੋਂ ਅਸੀਂ ਇਹ ਤਿਉਹਾਰ ਪੰਜ ਦਿਨਾਂ ਦਾ ਕਰਤਾ। ਪਹਿਲਾਂ ਵਿਆਹ ਹੱਥ ਹੋਏਗਾ, ਫਿਰ ਹਲਦੀ, ਫਿਰ ਮਹਿੰਦੀ, ਫਿਰ ਸਿਹਰਾਬੰਦੀ ਅਤੇ ਫਿਰ ਅੱਜ ਸ਼ਿਵਰਾਤਰੀ ਦਾ ਪਰਬ ਮਨਾਇਆ ਜਾਂਦਾ।
ਸਰ, ਇਹ ਪੁੱਛਣਾ ਚਾਹਾਂਗੇ ਵੀ ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੈ ਉਹ ਕਿਸ ਕਾਰਨ ਮਨਾਇਆ ਜਾਂਦਾ ਹੈ? ਕਿਉਂਕਿ ਜਿਹੜਾ ਪੂਰੇ ਹਿੰਦੁਸਤਾਨ 'ਚ ਤਿਉਹਾਰ ਮਨਾਇਆ ਜਾਂਦਾ, ਬਾਹਰ ਵੀ ਅੱਜ ਹੁਣ ਮਨਾਇਆ ਜਾਣ ਲੱਗ ਪਿਆ, ਤੇ ਜਿਹਦੀ ਸ਼ਰਧਾ ਭਾਵਨਾ ਇੰਨੀ ਜ਼ਿਆਦਾ ਕਿ ਇਹਨੂੰ ਸਨਾਤਨ ਧਰਮ 'ਚ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ। ਤਾਂ ਆਖਰ ਇਹ ਦੱਸਣਾ ਚਾਹਾਂਗੇ ਵੀ ਦਰਸ਼ਕਾਂ ਨੂੰ ਵੀ ਆਖਰ ਇਹ ਤਿਉਹਾਰ ਮਨਾਇਆ ਕਿਉਂ ਜਾਂਦਾ ਹੈ?
शिव पुराण के अनुसार ਅੱਜ का दिन वो दिन है जिस दिन पहली बार शिवलिंग रूप के ऊपर भगवान शंकर पृथ्वी पर प्रादुर्भाव हुए।
ਜੀ
भगवान निराकार है, लेकिन शिवलिंग जो है ये निराकार की साकार रूप के ਵਿੱਚ ਪੂਜਾ ਹੈ।
ਜੀ।
ਆਪਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਭਗਵਾਨ ਨਿਰਾਕਾਰ ਤੇ ਸਾਕਾਰ ਰੂਪ ਕੇ ਵਿੱਚ ਪ੍ਰਗਟ ਸ਼ਿਵ ਰਾਤਰੀ ਕੇ ਦਿਨ ਹੋਏ।
ਜੀ।
ਇਸ ਨਾਲ ਇੱਕ ਕਹਾਣੀ ਹੋਰ ਵੀ ਜੁੜੀ ਹੋਈ ਹੈ ਕਿ ਬ੍ਰਹਮਾ ਔਰ ਵਿਸ਼ਨੂੰ ਕੇ ਦੋਨਾਂ ਕੇ ਵਿੱਚ ਯੁੱਧ ਥਾ ਕਿ ਸਾਡੇ ਤੋਂ ਸਭ ਤੋਂ ਬੜਾ ਕੌਣ ਹੈ ਔਰ ਕਿਸਕੀ ਪੂਜਾ ਹੋਣੀ ਚਾਹੀਦੀ।
ਜੀ। ਜੀ।
ਜਬ ਸ਼ਿਵਲਿੰਗ ਪ੍ਰਗਟ ਹੋਏ ਤਾਂ ਭਗਵਾਨ ਸ਼ਿਵ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਸ਼ਿਵਲਿੰਗ ਕੀ ਆਦਿ ਔਰ ਅੰਤ ਲੱਭੋ।
ਜੀ।
ਬ੍ਰਹਮਾ ਜੀ ਹੰਸ ਪਰ ਸਵਾਰੀ ਕਰਕੇ ਇਨਕਾ ਉੱਪਰਲਾ ਸਿਰਾ ਲੱਭਣ ਚਲੇ ਗਏ ਔਰ ਵਿਸ਼ਨੂੰ ਜੀ ਨਿਚਲਾ ਸਿਰਾ ਲੱਭਣ ਚਲੇ ਗਏ।
ਜੀ। ਜੀ।
ਜਦ ਬ੍ਰਹਮਾ ਜੀ ਉੱਪਰ ਜਾ ਰਹੇ ਤੇ ਤੇ ਰਸਤੇ ਕੇ ਵਿੱਚ ਉਹਨਾਂ ਨੂੰ ਕੇਤਕੀ ਦਾ ਫੁੱਲ ਮਿਲਿਆ ਲੇਕਿਨ ਉਹ ਅੰਤ ਨਹੀਂ ਲੱਭ ਸਕੇ।
ਜੀ। ਜੀ।
ਸ਼ਿਵਲਿੰਗ ਦਾ ਅੰਤ ਨਹੀਂ ਲੱਭ ਸਕੇ। ਉਹਨਾਂ ਨੇ ਕੇਤਕੀ ਕੇ ਫੁੱਲ ਨੂੰ ਕਿਹਾ, ਭਾਈ ਮੇਰੀ ਗਵਾਹੀ ਦੇ ਦੀ ਵੀ ਵਾਕਈ ਬ੍ਰਹਮਾ ਜੀ ਨੇ ਇਨਕਾ ਅੰਤ ਲੱਭ ਲਿਆ।
ਜੀ।
ਕੇਤਕੀ ਨੇ ਕਿਹਾ ਠੀਕ ਹੈ।
ਜੀ।
ਤਾਂ ਉਸਕੇ ਬਾਅਦ ਵਿਸ਼ਨੂੰ ਜੀ ਇਨਕਾ ਆਦਿ ਨਹੀਂ ਲੱਭ ਸਕੇ, ਇਨਕੀ ਸ਼ੁਰੂਆਤ ਨਹੀਂ ਲੱਭ ਸਕੇ।
ਜੀ।
ਉਹਨਾਂ ਨੇ ਤਾਂ ਆ ਕੇ ਕਹਿ ਦਿਆ ਕਿ ਭਗਵਾਨ ਸ਼ੰਕਰ ਮੰਨੂ ਤਾਂ ਸ਼ਿਵਲਿੰਗ ਕਾ ਆਦਿ ਲੱਭਿਆ ਨਹੀਂ।
ਜੀ।
ਲੇਕਿਨ ਬ੍ਰਹਮਾ ਜੀ ਨੇ ਝੂਠ ਬੋਲ ਦਿਆ ਕਿ ਭਾਈ ਇਹ ਦੇਖੋ ਜੀ, ਕੇਤਕੀ ਕਾ ਫੁੱਲ ਗਵਾਹ ਹੈ, ਮੈਂ ਇਨਕਾ ਅੰਤ ਦੇਖ ਕੇ ਆਇਆ।
ਜੀ।
ਤਾਂ ਸਚਾਈ ਸਾਹਮਣੇ ਆ ਗਈ। ਉਹਨਾਂ ਨੂੰ ਕੇਤਕੀ ਨੂੰ ਸ਼ਰਾਪ ਮਿਲ ਗਿਆ ਕਿ ਕੇਤਕੀ ਫੁੱਲ ਕਭੀ ਤੂੰ ਸ਼ਿਵਲਿੰਗ ਪਰ ਨਹੀਂ ਚੜੇਗਾ।
ਜੀ।
ਔਰ ਬ੍ਰਹਮਾ ਜੀ ਨੂੰ ਕਹਿ ਦਿਆ ਕਿ ਤੇਰੀ ਪੂਜਾ ਨਹੀਂ ਸੰਸਾਰ ਕੇ ਵਿੱਚ ਹੋਏਗੀ, ਤੇਰੇ ਮੰਦਰ ਨਹੀਂ ਹੋਏਗੇ।
ਜੀ।
ਇਸ ਕਰਕੇ ਇੱਕੋ ਇੱਕ ਮੰਦਰ ਰਾਜਸਥਾਨ ਕੇ ਵਿੱਚ ਪੁਸ਼ਕਰ ਹੈ ਬ੍ਰਹਮਾ ਜੀ ਕਾ, ਨਹੀਂ ਤਾਂ ਆਮ ਬ੍ਰਹਮਾ ਜੀ ਕੇ ਮੰਦਰ ਨਹੀਂ ਹੈ।
ਜੀ।
ਤੋ ਇਹ ਦਿਨ ਜੋ ਹੈ ਸ਼ਿਵਰਾਤਰੀ, ਇਸ ਦਿਨ ਇੱਕ ਵਾਰ ਹੋਰ ਵੀ ਦਿਆ ਭਗਵਾਨ ਸ਼ੰਕਰ ਕੇ ਨੇ ਕਿ ਜਿਤਨੇ ਵੀ ਸ਼ਿਵਲਿੰਗ ਹੋਂਗੇ ਪ੍ਰਿਥਵੀ ਪਰ, ਸਾਰੇ ਕੇ ਵਿੱਚ ਮੇਰਾ ਪ੍ਰਕਾਸ਼ ਹੋਗਾ।
ਜੀ।
ਕਹੀਂ ਵੱਧ ਕਹੀਂ ਘੱਟ, ਤੋ ਸਾਰੀ ਸ਼ਿਵਲਿੰਗਾਂ ਦੀ ਪੂਜਾ ਹੋਣੀ ਚਾਹੀਦੀ ਹੈ। ਇੱਕ ਬਾਤ ਤਾਂ ਹੈ ਇਹ।
ਜੀ।
ਦੂਸਰੀ ਬਾਤ ਇਹ ਹੈ ਕਿ ਸਾਡੇ ਮੰਨਤਾ ਇਹ ਵੀ ਬਣ ਗਈ ਕਿ ਇਸ ਦਿਨ ਭਗਵਾਨ ਸ਼ੰਕਰ ਕੀ ਸ਼ਾਦੀ ਹੋਈ ਥੀ ਮਾਂ ਪਾਰਵਤੀ ਨਾਲ, ਭਗਤੀ ਨਾਲ।
ਜੀ।
ਇਸ ਕਰਕੇ ਲੋਕ ਵਿਆਹ ਹੱਥ ਦਿਨ ਸਮਝੇ ਨੇ, ਹਲਦ ਹੱਥ ਦਿਨ, ਉਸਕੇ ਬਾਅਦ ਮਹਿੰਦੀ, ਉਸਕੇ ਬਾਅਦ ਕੱਲ੍ਹ ਸਿਹਰਾਬੰਦੀ ਮਨਾਉਂਦੇ ਹੈ, ਤਾਂ ਇਹ ਇਸ ਨਾਲ ਵੀ ਜੋੜ ਲੈਂਦੇ ਹੈ ਕਿ ਬਈ ਇਹ ਭਗਵਾਨ ਸ਼ੰਕਰ ਕੀ ਸ਼ਾਦੀ ਇਸ ਦਿਨ ਹੋਈ ਥੀ।
ਜੀ।
तो अपनी अपनी मान्यता है, अपनी अपनी श्रद्धा है, लेकिन ये सत्य है कि आदि पुरुष जो हैं, भगवान जो हैं, वो शिव है या शिव ही भगवान हैं। ਸਾਡੇ ਦਸਵੇਂ ਪਾਤਸ਼ਾਹ ਨੇ ਵੀ ਕਿਹਾ, ਮਹਾਕਾਲ ਹੈ ਪਿਤਾ ਅਪਾਰਾ, ਮਾਤ ਅਕਾਲ ਕਾ ਮਾਤ ਹਮਾਰਾ।
ਜੀ।
ਤੋ ਇਹ ਮਹੱਤਤਾ ਹੈ। ਕਰ ਵੀਰ ਬਜਰੰਗੀ, ਹਰ ਹਰ ਮਹਾਦੇਵ।
ਜੀ।